ਤੁਹਾਨੂੰ ਹਾਲ ਦਿਖਾਉਣਾ ਬੰਦਿਆਂ ਦੇ, ਠੀਕ ਆ? ਉੱਠਿਆ ਨਹੀਂ, ਨਾ ਚਾਹ ਨਾ ਪਾਣੀ ਨਾ ਲੈਣ ਨਾ ਦੇਣ, ਤੇਰੇ ਏਡੀ ਕੀ ਅੱਗ ਲੱਗੀ ਹੋਈ ਤੜਕੇ ਹੀ?
ਧੋਣੀ ਨਹੀਂ ਗੱਡੀ?
ਹੈਂ?
ਧੋਣੀ ਨਹੀਂ?
ਇੱਕ ਨਹੀਂ, ਖੰਨੇ ਧਵਾ ਲਿਆਉਂਦਾ।
ਉੱਥੇ ਜ਼ਿਆਦਾ ਧੋਤੀ ਜਾਊ।
ਕਿਉਂ? ਇੱਥੇ ਕਦਾਂ ਕੁ ਲੱਗਿਆ ਹੋਇਆ ਹੁਣ?
ਮੈਂ 8 ਵਜੇ।
8 ਵਜੇ ਦਾ 10 ਵੱਜ ਗਏ, ਗੱਡੀ ਭਰਨੀ ਜਾਣਾ ਨਾ।
ਗੱਡੀ ਜਦ ਦੂਜੀ ਭਰ ਕੇ ਆਊਗੀ, ਫਿਰ ਭਰ ਲਾਂਗੇ। ਅਜੇ ਉਹ ਤਾਂ ਭਰ ਕੇ ਨਿਕਲੀ ਨਹੀਂ।
ਨਹੀਂ, ਤੂੰ ਉੱਥੇ ਤੈਨੂੰ ਟਿਕ ਕੇ ਬਹਿ ਨਹੀਂ ਹੁੰਦਾ ਤੇਤੋਂ?
ਬਹਿ ਕੇ ਕਰਨਾ ਕੀ ਆ?
ਉਰੇ ਪੰਗੇ ਕਰਨ ਲੱਗਿਆ ਹੋਇਆ, ਦੱਸ ਤੂੰ।
ਉੱਥੇ ਜਾ ਕੇ ਪੈਸੇ ਦਿੰਦੇ ਧਵਾਉਂਦੇ।
ਹਾਂ।
ਇੱਥੇ ਮੋਟਰ ਚੱਲਦੀ ਆ, ਕੋਲ ਖੁੱਲ੍ਹਾ ਪਾਣੀ ਆ।
ਖੁੱਲ੍ਹਾ ਪਾਣੀ ਤਾਂ ਹੈਗਾ, ਪ੍ਰੈਸ਼ਰ ਨਾਲ ਐਨ ਗੱਲ ਬਣ ਜਾਂਦੀ ਆ ਚੱਜ ਨਾਲ।
ਪ੍ਰੈਸ਼ਰ ਨੇ ਫਿਰ ਆਪਣੇ ਵਾਲਾ ਕੰਮ ਨਹੀਂ ਨਾ ਕਰਨਾ, ਆਪਾਂ ਤੋਂ ਤਾਂ ਬਹਿ ਨਹੀਂ ਹੁੰਦਾ ਭੈਣ ਚੋ।
ਕਿਉਂ, ਬਹਿਣ ਨੂੰ ਤੇਰੇ ਮਾਊ ਲੜਦੇ ਨੇ ਸਾਲਿਆ।
ਲੈ, ਜੀ ਨਹੀਂ ਕਰਦਾ ਬਹਿਣ ਨੂੰ। ਕੰਮ ਕਰੋ ਆਪਣਾ ਟੌਰ ਨਾਲ।
ਕਿੰਨੀ ਕੁ ਰਹਿ ਗਈ ਹੁਣ ਤੇਰੀ?
ਬਸ ਆ ਰਹਿ ਗਿਆ ਮਗਰਲਾ ਪਾਸਾ।
ਕਦ ਜਾਏਗਾ ਫਿਰ?
ਜਾਵਾਂਗੇ ਸ਼ਾਮ ਤੱਕ।
ਅੱਛਾ, ਉਹ ਟਾਇਰ ਕਾਹਦੇ ਨਾਲ ਲੱਗਦਾ ਓਏ ਤੇਰਾ?
ਕਿਹੜਾ ਟਾਇਰ?
ਉਹਦੇ ਪਰਲਾ ਅੰਦਰਲਾ।
ਇਹ ਬਦਲੇ ਨਹੀਂ।
ਹੈਂ?
ਬਦਲੇ ਨਹੀਂ, ਬਦਲੇ ਨਹੀਂ ਸੀ ਆਪਾਂ।
ਬਦਲਣਾ ਕਹਾਂ, ਨਾਲ ਲੱਗਣ ਲੱਗ ਜਾਂਦਾ ਹੁੰਦਾ, ਉਹਦੇ ਨਾਲ ਖਹਿੰਦਾ। ਮੈਨੂੰ ਲੱਗਦਾ ਤੇਰਾ ਸੈਂਟਰ ਸੂੰਟਰ ਬੋਲਟ ਗਿਆ ਹੋਇਆ ਇਹਦਾ।
ਕਰ ਲੈਂਦੇ ਆ ਚੈੱਕ ਬਾਅਦ ਚੋਂ।
ਬਾਅਦ ਚੋਂ ਦਾ ਕੀ ਮਤਲਬ ਬਾਈ ਜੀ, ਟਾਇਰ ਕਾਹਦੇ ਨਾਲ ਲੱਗਦਾ? ਦੋ ਸਲਾਹ ਕੋਈ ਬੰਦਾ ਖੜ੍ਹ ਜੋ ਦੇਖੀਏ। ਦੇਖੋ ਨਜ਼ਾਰੇ ਪਿੰਡਾਂ ਦੇ, ਹੈਂ। ਦੇਖੀਏ ਕਾਹਤੇ ਲੱਗਦਾ। ਵਾਹਿਗੁਰੂ, ਵਾਹਿਗੁਰੂ। ਕਲੰਪ ਨਾਲ ਲੱਗਦਾ ਯਾਰ। ਹੈਂ? ਯਾਰ ਇਹ ਕਾਹਤੇ ਲੱਗਦਾ? ਪਹਿਲਾਂ ਲੱਗਦਾ ਨਹੀਂ ਸੀ। ਇਹ ਟਾਇਰ ਐਤਕੀਂ ਅੱਗੇ ਪਿੱਛੇ ਕਰੇ ਨੇ। ਵਿਚਾਲਲੇ ਐਕਸਲ ਵਾਲਾ ਟਾਇਰ ਨਾਲ ਲੱਗਦਾ ਅੰਦਰਲੇ ਪਾਸਿਓਂ।
ਪਤਾ ਨਹੀਂ, ਇੱਧਰਲੇ ਕਰੇ ਨੇ ਕੱਲੇ।
ਚੱਲ ਹੁਣ ਕਿੰਨਾ ਕੁ ਰਹਿ ਗਿਆ ਤੇਰਾ?
ਮੇਰਾ ਥੱਲੜਾ ਥੱਲੜਾ ਪਾਸਾ ਰਹਿ ਗਿਆ ਅੱਧੀ।
ਰੋਟੀ ਘਰੇ ਆਏਗਾ ਖਾਣ, ਲੈ ਕੇ ਆਵਾਂ?
ਰੋਟੀ ਤਾਂ ਖਾ ਲਾਂਗੇ, ਰੋਟੀ ਬਾਅਦ ਚ ਦੇਖੀ ਜਾਵਾਂਗੇ।
ਨਹੀਂ, ਘਰੇ ਕੁਰੇ?
ਘਰੇ ਹੀ ਖਾ ਲੈਣੀ ਆ ਰੋਟੀ ਦਾ ਹੁਣ।
ਐਂ ਤਾਂ ਮੁੰਡੇ ਨੇ ਚਮਕਾਤੀ ਗੱਡੀ ਭਾਈ। ਕਹਿੰਦਾ ਵਿਹਲਾ ਨਹੀਂ ਬਹਿ ਹੁੰਦਾ, ਕਹਿੰਦਾ ਮਾਊ ਲੜਦੇ ਨੇ ਮੇਰੇ ਲਈ। ਦੱਸ, ਇਹੋ ਜਿਹੇ ਵੀ ਬੰਦੇ ਨੇ। ਕੁਛ ਬੰਦੇ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਕਹੇ ਹੀ ਨਾ ਕੰਮ ਨੂੰ, ਡੱਕਾ ਤੋੜ ਨਹੀਂ ਸਕਦੇ ਅਸੀਂ। ਲੈ ਯਾਰ, ਮੈਂ ਤਾਂ ਚਾਹ ਲੈ ਕੇ ਆਇਆ ਇਹਦੀ ਹੁਣ। ਡੀਕ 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 ਡੀਕ, ਮਹਾਂ ਸਵੇਰ ਦਾ ਆਇਆ ਨਹੀਂ। ਗੱਡੀ ਘੁਮਾ ਕੇ ਲਾ ਲਾ ਮੋਟਰ ਵੱਲ ਨੂੰ। ਨਹੀਂ, ਮੋਟਰ ਇੱਧਰ ਚੱਲਦੀ ਆ ਉਹਦੇ।
ਇੱਥੋਂ ਟੱਪ ਕੇ ਆਉਣਾ ਇੰਨਾ ਇੱਧਰ।
ਪਿਆ ਹੋਣਾ ਬਾਈ, ਥੱਲੇ ਥੱਲੇ ਰਹਿ ਗਈ।
ਨਹੀਂ, ਮੈਂ ਤੈਨੂੰ ਧੋਈ ਚੱਲ ਮੇਰੇ ਵੱਲੋਂ।
ਧੁੱਪ ਆ, ਧੁੱਪ ਨਾਲ ਸ਼ੈਂਪੂ ਸੁੱਕਦਾ। ਇੱਧਰ ਛਾਵਾਂ ਕਰਕੇ ਤਾਂ ਨਹੀਂ ਮੈਂ ਘੁਮਾਈ।
ਅੱਛਾ।
ਹਾਂ।
ਕਾਰੀਗਰ ਆ ਫਿਰ ਤਾਂ।
ਇੱਧਰ ਸ਼ੈਂਪੂ ਸੁੱਕਦਾ।
ਹੁਣ ਤੇਰੀ ਬਾਡੀ ਰਹਿ ਗਈ ਕੱਲੀ।
ਆ ਬਾਡੀ ਅੱਧੀ ਅੱਧੀ ਰਹਿ ਗਈ ਥੱਲੋਂ ਥੱਲੋਂ।
ਡਾਲਾ।
ਡਾਲਾ ਰਹਿ ਗਿਆ, ਹਾਂ, ਤੇ ਡਾਲਾ ਭੁੱਲੇ।
ਚਾਸੀ, ਮੇਰੀ ਗੱਲ ਸੁਣ ਲੈ, ਹੁਣ ਐ ਨਾ ਹੋਵੇ, ਆਹ ਦੇਖ ਲੈ ਚਾਸੀ ਲੈ, ਵੀ ਮੂੰਹ ਧੋ ਲਿਆ, ਪੈਰ ਲਿਬੜੇ ਹੋਏ ਨੇ, ਉਹ ਕੰਮ ਨਾ ਹੋਵੇ। ਹੁਣ ਥੱਲਿਓਂ ਐਨ ਚਮਕਾ ਦੀਂ ਇਹਨੂੰ, ਜੇ ਲੱਗ ਗਿਆ।
ਕਰਦੇ ਆ ਹੁਣ।
ਹਾਂ, ਬੇਸ਼ੱਕ ਰੋਟੀ ਖਾ ਕੇ ਆ ਕੇ ਲੱਗ ਜੀਂ। ਹੈਂ?
ਕੋਈ ਨਹੀਂ, ਕੋਈ ਨਹੀਂ।
ਮੈਂ ਐਂ ਕਹਿਣਾ।
ਹਾਂ।
ਵੀ ਗੱਡੀ ਭਰ ਕੇ ਆ ਜਾਣੀ, ਉਰੀ ਮੰਗਾ ਲਈਏ ਉਹ ਤੋਂ।
ਇੱਥੇ ਖੜਾ ਲਈਏ?
ਹਾਂ, ਪਤਾ ਹੀ ਗੱਲ ਆ, ਤਰਪਾਲਾਂ ਤਰਪੂਲਾਂ ਲੱਲਾ ਬੜਾ ਹੋ ਜਾਊਗਾ।
ਉਹਦਾ ਪੰਪ ਤੇ ਵੀ ਹੋ ਜਾਊਗਾ।
ਇੱਥੇ ਬਾਹਲਾ ਲੋਟ ਆ ਯਾਰ, ਮੋਟਰ ਤੇ ਨਾ ਕੋਈ ਡਰ ਨਾ ਡਿੱਕਾ, ਚਾਹੇ ਰਾਤ ਨੂੰ ਵੀ ਖੜਨੀ ਪਵੇ। ਹੁਣ ਕੱਲ੍ਹ ਨੂੰ ਭਰੂਗੀ ਇਹ, ਫਿਰ ਕੱਲ੍ਹ ਨੂੰ ਉਹਦੇ ਨਾਲੇ ਤੋਂ ਰਹੂ।
ਦੇਖ ਲੈ ਫਿਰ ਜਿਵੇਂ ਕਰਨਾ। ਆਹ ਦੇਖ ਲੈ, ਇੱਧਰ ਟਾਇਰ ਦੇਖ ਲੈ, ਨਹੀਂ ਉੱਧਰ ਦੇਖ ਲੈ। ਦੇਖ, ਦੇਖ, ਦੇਖ।
ਦੇਖ ਲੈ ਜੀ, ਦੇਖ ਲੈ, ਦੇਖ ਲੈ, ਦੇਖ ਲੈ, ਉੱਧਰ ਵੀ ਦੇਖ ਲੈਣਾ, ਕੀ ਫਰਕ ਹੈ।
ਦੇਖ ਲੈ, ਲੱਗ ਜੂ ਪਤਾ।
ਚਮਕ ਗਈ, ਚਮਕ ਗਈ। ਚੱਲ ਜਾਨਾ ਮੈਂ ਘਰ ਨੂੰ। ਸਾਲਾ ਟਿੱਡਾ ਜਿਹਾ।